ਇੱਕ ਮੁੰਡਾ ਸੀ, ਉਹ ਨਿਆਣਾ ਜਿਹਾ ਵਿਆਹ ਲਿਆ, ਜਿਵੇਂ ਹੁਣ ਇਹ ਨਿਆਣੇ ਜਿਹੇ ਨੂੰ ਵਿਆਹ ਲਈਏ ਦੇਖ ਲਾ।
ਆ ਜਾ ਸੰਦੀਪ, ਵਿੱਚ ਹੀ ਆ ਜਾ।
ਤੇ ਜਦੋਂ ਵਿਆਹ ਲਿਆ ਤਾਂ ਬਹੂ ਲੈਣ ਤੋਰਤਾ, ਨਾਲ ਤੋਰਤਾ ਰਾਜਾ।
ਹੂੰ। ਹਾਂ।
ਰਾਜੇ ਹੁਸ਼ਿਆਰ ਬਹੁਤ ਹੁੰਦੇ ਨੇ।
ਹੂੰ।
ਕਹਿੰਦਾ ਯਾਰ ਤੂੰ ਤਾਂ ਇਹਨਾਂ ਦਾ ਪ੍ਰਾਹੁਣਾ ਹੈਗਾ ਹੀ ਹੈਗਾ, ਉਦੋਂ ਪੰਦਰਾਂ ਪੰਦਰਾਂ ਦਿਨ ਪ੍ਰਾਹੁਣਾ ਨੂੰ ਰੱਖਦੇ।
ਅੱਛਾ।
ਕਹਿੰਦਾ ਮੈਨੂੰ ਹੀ ਪ੍ਰਾਹੁਣਾ ਬਣ ਕੇ ਦੇਖ ਲੈਣ ਦੇ ਚਾਰ ਕੁ ਦਿਨ।
ਹਾਂ।
ਕਹਿੰਦਾ ਤੂੰ ਬਣ ਜਾ ਭਾਈ, ਕੱਪੜੇ ਵਟਾ ਲੈ।
ਅੱਛਾ।
ਉਹਨੇ ਉਹਦੇ ਪਾ ਲਏ, ਉਹਨੇ ਉਹਦੇ। ਹੁਣ ਉਹਨੇ ਤਾਂ ਰਾਜਾ ਉਹਨੂੰ ਹੀ ਕਹਿਣਾ ਸੀ।
ਹੂੰ।
ਉਹ ਰਾਜਾ ਤਾਂ ਪਿੱਛੇ ਹੋਏ ਮੰਜੇ ਤੇ ਬਹਿ ਗਿਆ, ਬੁੜੀ ਨੇ ਸਿਰ ਪਲੋਸਤਾ, ਉਹ ਕਰੋੜੇ ਮੰਜੇ ਤੇ ਵਾਹਤਾ ਵਿਚਾਰਾ।
ਅੱਛਾ।
ਹੁਣ ਬੁੜੀ ਛੰਨਾ ਲਾਹੇ ਦੁੱਧ ਦਾ ਰਾਜੇ ਨੂੰ ਫੜਾ ਦੇ, ਛੰਨਾ ਲਾਹੇ ਫੜਾ ਦੇ।
ਹਾਂ।
ਪੰਜ ਚਾਰ ਦਿਨ ਲੰਘੇ, ਉਹ ਪਹੁੰਚੀ ਘਰ।
ਹਾਂ।
ਉਹਨਾਂ ਕੋਲ ਸੀ ਭੇਡਾਂ।
ਹੂੰ।
ਉਹ ਕਹਿੰਦੇ ਯਾਰ ਰਾ- ਰਾਜ ਅਹ ਵੀ ਜੇ ਤੂੰ ਪ੍ਰਾਹੁਣਾ ਕਹੇ ਰਾਜੇ ਨੂੰ ਪੰਜ ਚਾਰ ਦਿਨ ਭੇਡਾਂ ਮੰਗਣਾ ਤੋਰ ਦਈਏ।
ਹਾਂ।
ਕਹਿੰਦਾ ਤੋਰ ਦਿਓ ਯਾਰ। ਉਹਦਾ ਜਵਾਕ, ਹਾਂ ਹਾਂ ਹਾਂ, ਉਹ ਤੋਰਤਾ।
ਉਹ ਜਿਹੜਾ ਅਸਲੀ ਪ੍ਰਾਹੁਣਾ ਸੀ ਉਹਨਾਂ ਦਾ, ਉਹਨੂੰ ਤੋਰ ਗਈ ਵੀ। ਹਾਂ। ਹਾਂ।
ਉਹ ਤੋਰਤਾ, ਵਿਚਾਰਾ ਦੁਖੀ ਹੋ ਗਿਆ ਜਵਾਕ, ਭੇਡਾਂ ਕਿਹੜਾ ਚਾਰਨੀਆਂ ਸਿਖਾਣੀਆਂ, ਸਿਆਲ ਦਾ ਮਹੀਨਾ।
ਹੂੰ।
ਉੱਥੇ ਸੰਤ ਆ ਗਏ ਫਿਰਦੇ ਫਿਰਦੇ।
ਅੱਛਾ।
ਸੰਤਾਂ ਦੇ ਪੈਰਾਂ ਵਿੱਚ ਚੁੰਬੜ ਕੇ ਧਾਹਾਂ ਮਾਰ ਕੇ ਰੋਣ ਲੱਗ ਗਿਆ।
ਹਾਂ।
ਸੰਤ ਕਹਿੰਦੇ ਬੇਟਾ ਕੀ ਗੱਲ ਹੋ ਗਈ? ਕਹਿੰਦਾ ਬਾਬਾ ਜੀ ਐਂ ਠੱਗੀ ਹੋ ਗਈ, ਉਹ ਤਾਂ ਉਹਨਾਂ ਦਾ ਜਮਾਈ ਬਣਿਆ ਬੈਠਾ, ਮੈਂ ਭੇਡਾਂ ਚਾਰਦਾ।
ਹਾਂ।
ਉਹ ਕਹਿੰਦਾ ਐਂ ਕਰਿਆ ਕਰ ਬੱਚਾ, ਆਹ ਜੰਡ ਕੋਲੇ ਆ ਕੇ ਕਹਿ ਦਿਆ ਕਰ ਵੀ ਚਿਮਟੀ।
ਹੂੰ। ਹੂੰ।
ਕਹਿੰਦਾ ਇੱਥੇ ਹੀ ਬਹਿ ਜਾ ਕਰਨਗੀਆਂ।
ਅੱਛਾ।
ਤੇ ਇੱਕ ਇੱਥੋਂ ਇਹਨੇ ਗੋਹੇ ਚੁਗ ਸਾਧ ਨੇ ਕਰਕੇ ਅੱਗ ਉਹ ਠੰਡੀ ਕਰਕੇ ਰਾਖ ਉਹਦੀ ਸੁਆਹ ਬਣਾ ਕੇ ਦੇਤੀ ਉਹ ਰਾਖ ਕਰਕੇ।
ਹੂੰ।
ਕਹਿੰਦਾ ਇੱਕ ਦੇ ਲਾ ਦਿਆ ਕਰ, ਸਾਰੀਆਂ ਉੱਠ ਕੇ ਤੁਰ ਜਾ ਕਰਨਗੀਆਂ।
ਹਾਂ।
ਉਹ ਤੜਕੀ ਲੈ ਜਾ, ਉੱਥੇ ਜਾ ਕੇ ਕਹਦੇ ਚਿਮਟੀ, ਉਹ ਸਾਰੀਆਂ ਬਹਿ ਜਾਣ।
ਹੂੰ। ਬਹਿ ਜਾਣਾ।
ਇਲਮਤੀ ਹੱਥ ਨੇ ਇੱਕ ਦੇ ਰਾਖ ਲਾ ਦੇ, ਉਹ ਸਾਰੀਆਂ ਆ ਜਾਣ।
ਹੂੰ।
ਚੌਥੇ ਦਿਨ ਨੂੰ ਭੇਡਾਂ ਲੱਗ ਗਿਆ ਮਨ, ਪੰਜ ਚਾਰ ਮਰ ਗਈਆਂ।
ਹੂੰ।
ਉਹ ਕਹਿੰਦੇ ਉਹ ਤਾਂ ਮਾਲ ਭੁੱਖਾ ਰੱਖਦਾ ਯਾਰ, ਆਪਾਂ ਆਪ ਜਾਓ, ਇੱਕ ਜਣਾ ਇਹਨੂੰ ਗਾਰੇ 'ਚ ਵਾੜੋ।
ਹਾਂ। ਠੀਕ ਹੈ।
ਉਹ ਵਿਚਾਰਾ ਗਾਰਾ ਵੱਢਣ ਵਾਲਾ ਤਾਂ ਉਹ ਗਾਰਾ ਵੱਢੀ ਜਾਂਦਾ।
ਹਾਂ।
ਚਾਰ ਕੁ ਵਜੇ ਬੁੜੀ ਨੇ ਲਾਇਆ ਦੁੱਧ, ਲੈ ਸਾਊ ਦੁੱਧ ਪੀ ਲਾ।
ਹਾਂ।
ਉਹ ਕਹਿੰਦਾ ਇੱਥੇ ਨਾ ਪਰਚਾ ਕੇ ਦੇਖੀਏ। ਜਦੋਂ ਉਧਰੋਂ ਉਹਨੇ ਹੱਥ ਲਾ ਲਿਆ, ਉਧਰੋਂ ਬੁੜੀ ਦੇ ਹੱਥਾਂ 'ਚ ਨਿਸ਼ਾਨਾ, ਕਹਿੰਦਾ ਚਿਮਟੀ, ਦੁੰਨੀ ਚਿਪ ਗਏ। ਜੋ ਦੁੰਨੀ ਚਿਪ ਗਏ ਤਾਂ ਬੁੜਾ ਆ ਗਿਆ।
ਹੂੰ।
ਆ ਬਾਤ ਹੀ ਮਾਰੀ ਹੋਈ, ਸਾਲੀਆਂ ਝੇਡਾਂ ਕਰਦੀਆਂ ਨੇ, ਸਾਥੀ ਝੇਡਾਂ ਕਰੀ ਜਾਂਦੀਆਂ, ਜਾਂ ਮੈਂ ਫੜਾਉਣਾ।
ਹਾਂ।
ਆ ਕੇ ਬੁੜੇ ਨੇ ਮਾਰਿਆ ਰੋ, ਬੁੜੇ ਨੇ ਹੱਥ ਲਾਤਾ, ਕਹਿੰਦਾ ਚਿਮਟੀ, ਨਾਲ ਹੀ ਬੁੜਾ ਚਿਮਟ ਗਿਆ।
ਨਾੜੀ ਉਹ ਚਮੇੜ ਦਿਆ।
ਇੰਨੇ ਗੁਆਂਢਣ ਆ ਗਈ, ਕਹਿੰਦੀ ਇੱਕ ਦੀ ਲਹੀ ਹੁੰਦੀ ਆ, ਦੋਹਾਂ ਦੀ, ਤੁਹਾਡੀ ਦੋਨਾਂ ਦੀ ਸ਼ਰਮ ਲਏਗੀ, ਲਿਆਓ ਮੈਂ ਫੜਾਵਾਂ।
ਅੱਛਾ। ਹਾਂ।
ਮੇਰੇ ਵਰਗੀ ਨੇ ਆ ਕੇ ਮਾਰਿਆ ਰੋਬ, ਜਦੋਂ ਉਹਨੇ ਹੱਥ ਲਾਇਆ ਕਹਿੰਦਾ ਚਿਮਟੀ, ਨਾਲ ਹੀ ਉਹ ਚਿੰਬੜ ਗਈ।
ਹੂੰ।
ਇੰਨੇ ਇੱਕ ਹੋਰ ਆ ਗਈ, ਜਦੋਂ ਚਿੰਗ ਚਿੰਗੜਾ ਜਿਹਾ ਪਿਆ, ਕਹਿੰਦੇ ਤੁਹਾਨੂੰ ਚਾਰਾਂ ਨੂੰ ਸ਼ਰਮ ਨਹੀਂ ਆਉਂਦੀ, ਲਿਆਓ ਮੈਂ ਫੜਾਉਣੀ ਆ ਪ੍ਰਾਹੁਣੇ ਨੂੰ ਦੁੱਧ।
ਹੂੰ। ਹੂੰ।
ਉਹਨੇ ਹੱਥ ਘਸੋੜ ਲਿਆ, ਕਹਿੰਦਾ ਚਿਮਟੀ, ਪੰਜ ਇਕੱਠੇ ਹੋ ਗਏ।
ਉੱਤੀ ਉਹ ਉਹ ਚਮੇੜ ਲਈ।
ਕਹਿੰਦੇ ਤੁਹਾਡੀ ਭੈਣ ਦੀ, ਇਹਦਾ ਬੜਾ ਕੰਮ ਹੋਇਆ।
ਹਾਂ।
ਕਹਿੰਦੇ ਵੀ ਐ ਕਰੋ, ਇਹਦਾ ਛੰਨੇ 'ਚ ਕੋਈ ਭੂਤ ਹੈ, ਕਹਿੰਦੇ ਫਲਾਣੇ ਪਿੰਡ ਇੱਕ ਨਾਥ ਆ, ਉਹ ਇਲਾਜ ਕਰਦਾ, ਉਹਨੂੰ ਲੈ ਕੇ ਆਓ।
ਹਾਂ। ਹੂੰ।
ਕਹਿੰਦੇ ਵੀ ਰਾਜਿਓਂ ਤੋਰੋ, ਬੋਤਾ ਲੈ ਕੇ ਵਗ ਜਾ।
ਹਾਂ।
ਬੋਤਾ ਪਾ ਕਾਠੀ ਕੂਠੀ ਪਾ ਕੇ ਤੋਰਤਾ।
ਹਾਂ।
ਨਾਥ ਕਹਿੰਦਾ ਆ ਬੱਚਾ ਕੀ ਗੱਲ ਹੈ? ਕਹਿੰਦਾ ਜੀ ਉੱਥੇ ਛੰਨੇ ਨਾਲ ਪੰਜ ਚਿੰਬੜੇ ਖੜੇ ਨੇ।
ਹਾਂ।
ਕਹਿੰਦਾ ਚੱਲਦੇ ਭਾਈ।
ਹਾਂ।
ਜਦੋਂ ਚੱਲ ਪਏ ਜੀ, ਜਦੋਂ ਅੱਧ ਵਿਚਾਲੇ ਜੇ ਆ ਗਏ, ਇਹ ਸਾਧੂ ਜੇ ਟੱਟੀ ਜਾਣਾ ਹੋਵੇ, ਕਹਿੰਦੇ ਵੀ ਅਸੀਂ ਰੋਹੀ ਜਾ ਕੇ ਆਉਣਾ।
ਹੂੰ। ਰੋਹੀ ਆ ਗਿਆ।
ਕਹਿੰਦਾ ਬੱਚਾ, ਕਹਿੰਦਾ ਬੋਤਾ ਵਹਾ। ਕਹਿੰਦਾ ਕਿਉਂ? ਕਹਿੰਦਾ ਮੈਨੂੰ ਹੁੜਕ ਜਿਹੀ ਹੋਈ ਆ, ਮੈਂ ਰੋਹੀ ਜਾਇਆ ਵਾਂ।
ਹੂੰ।
ਕਹਿੰਦਾ ਜਾਇਆ ਬਾਬਾ, ਪਾਣੀ ਵੀ ਹੈਗਾ ਢਾਬ ਦਾ।
ਹੂੰ।
ਸਾਧੂ ਮੈਦਾਨ ਜਾਇਆ, ਨਾਥ ਹੱਥ ਧੋ ਕੇ ਜਦੋਂ ਗੋ ਹੈਗਾ ਸੀ ਬੁੜਾ, ਗੋਡੇ ਤੇ ਹੱਥ ਧਰ ਕੇ ਉੱਠਣ ਲੱਗਾ, ਕਹਿੰਦਾ ਚਿਮਟੀ, ਉਹਦਾ ਹੱਥ ਗੋਡੇ ਦਾ ਚਿਮਟ ਗਿਆ, ਕੋਡਾ ਹੋ ਗਿਆ ਜਿਵੇਂ ਗਾਂ ਗੋਡੇ ਦਾ ਕਰੀ ਹੁੰਦੀ ਹੈ।
ਉਹ ਕਹਿੰਦਾ ਭਾਈ ਹੁਣ ਬੋਤੇ ਤੇ ਨਹੀਂ ਬੈਠਾ ਜਾਂਦਾ, ਮੈਂ ਉੱਠਦੀ ਪੂਛ ਫੜ ਲੈਣਾ।
ਅੱਛਾ।
ਕਹਿੰਦਾ ਫੜ ਲੈ।
ਹਾਂ।
ਜਦੋਂ ਉੱਠਦੀ ਪੂਛ ਫੜੀ, ਕਹਿੰਦਾ ਚਿਮਟੀ, ਉਹ ਤਾਂ ਮਗਰ ਆਵੇ ਵੱਜਦਾ ਜਿਵੇਂ ਟੱਲ ਵੱਜਦਾ ਹੁੰਦਾ ਸਾਧ। ਕਹਿੰਦੇ ਸਾਧ ਆਪਾਂ ਨੂੰ ਕੀ ਛਡਾਊ ਯਾਰ, ਸਾਧ ਤਾਂ ਆਪ ਹੀ ਲਮਕਦਾ ਹੁੰਦਾ।
ਆਪ ਹੀ। ਹਾਂ।
ਕਹਿੰਦੇ ਬਾਬਾ, ਉਹ ਕਹਿੰਦਾ ਕਾਹਦਾ ਬਾਬਾ, ਆ ਮੁੰਡੇ ਦੇ ਪੈਰ ਫੜੋ, ਇਹਦੇ 'ਚ ਕੋਈ ਕਰਾਮਾਤ ਹੈ।
ਹਾਂ। ਹਾਂ।
ਉਹ ਕਹਿੰਦੇ ਭਾਈ ਕੀ ਗੱਲ ਹੈ, ਦੱਸ ਸਾਨੂੰ ਕੀ ਗੱਲ ਹੈ ਇਹ।
ਹਾਂ।
ਕਹਿੰਦਾ ਗੱਲ ਕੀ ਆ, ਤਾਂ ਪ੍ਰਾਹੁਣਾ ਬਣਿਆ ਬੈਠਾ ਤਾਂ ਰਾਜਾ, ਮੈਂ ਤੁਹਾਡਾ ਪ੍ਰਾਹੁਣਾ, ਮੈਨੂੰ ਇੱਧਰ ਦੱਬੀ ਫਿਰਦੇ ਹੋ।
ਹਾਂ।
ਫੇਰ ਭਾਈ ਉਹਨੇ ਪਹਿਲਾਂ ਤਾਂ ਸਾਧ ਦੇ ਭਾਈ ਰਾਖ ਲਾਈ, ਉਹ ਲੋਟ ਕਰਿਆ, ਉਹਦੇ ਹੱਥ ਛਡਾਏ।
ਹਾਂ। ਹਾਂ।
ਜਿਹੜੀ ਗਮਾਂਡਣ ਦੇ ਰਾਖ ਲਾ ਦੇ ਉਹ ਤਾਂ ਨਾ ਘੋੜੀ ਵਾਂਗੂ ਜਾਵੇ ਬਾਹਰ ਨੂੰ, ਮੁੜ ਕੇ ਮੰਗਣਾ ਜਾਵੇ।
ਇੱਥੋਂ ਖਹਿੜਾ ਛੁੱਟੇ।
ਜਦੋਂ ਖਹਿੜਾ ਛੁੱਟ ਗਿਆ ਪੰਜਾਂ ਦਾ, ਫਿਰ ਭਾਈ ਦੂਜੇ ਦਿਨ ਕੁੜੀ ਤੋਰੀ ਉਹ ਪ੍ਰਾਹੁਣੇ ਨਾਲ, ਆਪਦੇ ਉਹਦੇ ਕੱਪੜੇ ਦਵਾਏ, ਫਿਰ ਇੱਕ ਜਣਾ ਉਹਨਾਂ ਨੂੰ ਘਰੇ ਛੱਡ ਕੇ ਆਇਆ ਭਾਈ।
ਹੂੰ। ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ, ਜਿਵੇਂ ਨਾ ਆਪਾਂ ਬੈਠੇ ਗੱਲਾਂ ਕਰੀ ਜਾਂਦੇ ਸੀ ਵੀ ਗੁਰੂ ਬਿਨਾਂ ਆਪਾਂ ਕੋਈ ਕੁਝ ਵੀ ਸਿੱਖ ਨਹੀਂ ਸਕਦੇ, ਹਨਾ?
ਹੂੰ ਹਾਂ ਹਾਂ
ਜਿਵੇਂ ਹੁਣ ਤੁਸੀਂ, ਤੁਹਾਨੂੰ ਇੰਨਾ ਟਾਈਮ ਹੋ ਗਿਆ, ਇਹ ਗੱਲਾਂ ਤੁਸੀਂ ਕਿੱਥੋਂ ਸਿੱਖੀਆਂ ਸਾਰੀਆਂ?
ਹੂੰ
ਮੰਨ ਲਓ ਵੀ ਕਿਤੋਂ ਪੜ੍ਹੀਆਂ ਨੇ ਜਾਂ ਤੁਸੀਂ ਇਹ ਵੀ ਕਹਿ ਜਾਂਦੇ ਹੋ ਵੀ ਮੈਂ ਤਾਂ ਅਨਪੜ੍ਹ ਹਾਂ?
ਇਹ ਅਸੀਂ ਕੁਛ ਤਾਂ ਸਾਡਾ ਇਹੋ ਜਿਹਾ ਚੇਤਾ ਸੀ ਜਿੱਥੇ ਗਾਉਣ ਲੱਗਿਆ ਹੁੰਦਾ, ਜਿਹੜੀਆਂ ਗਾਉਣ ਵਾਲੀਆਂ ਗਾਉਂਦੀਆਂ ਸੀ, ਮੈਨੂੰ ਉਹਨਾਂ ਦਾ ਇਸ਼ਕ ਨਹੀਂ ਸੀ, ਮੈਨੂੰ ਢੱਡ ਸਾਰੰਗੀ ਦਾ ਇਸ਼ਕ ਸੀ ਵਾਲਾ।
ਹਾਂ। ਹਾਂ। ਅੱਛਾ। ਹੂੰ।
ਮੈਂ ਢੱਡ ਸਾਰੰਗੀ ਦਾ ਗਾਉਣ ਹੀ ਨਹੀਂ ਛੱਡਦਾ।
ਅੱਛਾ।
ਇੱਕ ਇਸ਼ਕ ਸੀ ਮੈਨੂੰ ਕਵਿਸ਼ਰੀ ਦਾ।
ਹੂੰ।
ਗਾਉਣ ਵਾਲੀ ਤਾਂ ਚਾਹੇ ਮੇਰੇ ਪੈਰਾਂ 'ਚ ਲੱਗੀ ਨਹੀਂ, ਮੈਂ ਜਾਂਦਾ ਨਹੀਂ ਸੀ।
ਹੂੰ।
ਜਦੋਂ ਅਸੀਂ ਸਾਡੀ ਉਮਰ ਸੀ, ਸਾਡਾ ਤਾਇਆ ਜੀ ਸੀਗਾ ਤੇ ਸਾਡੇ ਬਾਪੂ ਜੀ ਦੀ ਤਾਏ ਚਾਚਿਆਂ ਦੇ ਜਣੇ ਪੁੱਤ ਸੀਗੇ, ਇਹ ਛੇ ਸੀ, ਦੋ ਤਾਂ ਇਕੱਲੇ ਇਕੱਲੇ ਸੀ ਤੇ ਮੇਰੇ ਬਾਪੂ ਜੀ ਦੀ ਦੋ ਤੇ ਦੋ ਸਾਡੇ ਚਾਚਾ ਜੀ ਉਰੀ ਸੀ, ਤੇ ਸਾਡੇ ਤਾਏ ਦੇ ਮੁੰਡੇ ਪੰਜ ਸੀਗੇ, ਉਹ ਅੱਡ ਹੋ ਗਏ।
ਹੂੰ। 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 ਹੂੰ।
ਜਿਹੜੇ ਛੋਟੇ ਤੋਂ ਦੋ ਇਕੱਠੇ ਹੋ ਗਏ, ਉਹਨਾਂ ਨੇ ਹੰਡਿਆਏ ਤੋਂ ਸੀਰੀ ਲਾ ਲਿਆ ਮਜਬੀ, ਉਹਨਾਂ ਦਾ ਨਾਂ ਦਿਆਸੂ ਸੀ।
ਦਇਆ ਸਿੰਘ।
ਉਹ ਢੱਡ ਸਾਰੰਗੀ ਨਾਲ ਗਾਉਂਦਾ ਹੁੰਦਾ, ਸਾਨੂੰ ਬੜਾ ਸ਼ੌਂਕ ਸੀ।
ਅੱਛਾ। ਹੂੰ।
ਅਸੀਂ ਖੇਤ ਰਹਿੰਦੇ ਹੁੰਦੇ ਸੀ, ਉਸ ਨੂੰ ਤਾਇਆ ਕਹਿਣ ਲੱਗ ਗਏ ਵੀ ਤਾਇਆ ਸਾਨੂੰ ਗਾਉਣ ਸੁਣਾ ਦੇ।
ਹੂੰ। ਹੂੰ।
ਫਿਰ ਉਹ ਸਾਨੂੰ ਸਿਖਾਉਣ ਲੱਗ ਗਿਆ।
ਅੱਛਾ।
ਸਿਖਾਉਣ ਕੀ ਲੱਗਿਆ ਬੜੇ ਸ਼ੌਂਕ ਨਾਲ।
ਹੂੰ।
ਅਸੀਂ ਉਦੋਂ ਫਿਰ ਖੇਤ ਸਾਰੇ ਦੁੱਧ ਤੱਤਾ ਕਰ ਲੈਂਦੇ, ਅਸੀਂ ਉਹਦੀ ਮਸ਼ੀਨ ਵੀ ਟੋਕਾ ਵੀ ਜੇ ਉਹਨੇ ਕਰਨਾ ਹੁੰਦਾ ਸੀ ਕਰ ਦਿੰਦੇ ਚੌਮੱਤੇ, ਪਾਣੀ ਪੂਣੀ ਵੀ ਉਹਦਾ ਲਵਾਉਂਦੇ।
ਹੂੰ। ਹੂੰ। ਹੂੰ।
ਉਹਨੇ ਫਿਰ ਸਾਨੂੰ ਗਾਉਣ ਸਿਖਾਉਣਾ ਸ਼ੁਰੂ ਕਰਿਆ, ਦੁੱਧ ਤਾਂ ਤੋਂ ਹੱਥ ਨੇ ਪੀਤਾ ਨਾ ਜਾਂਦਾ।
ਅੱਛਾ।
ਜਦੋਂ ਸਾਡੇ ਨਾਲ ਰਿਹਾ ਜੀ ਉਹ ਦੋ ਸਾਲ ਵਾਂਗੂ ਰਿਹਾ ਉਹਨਾਂ ਨਾਲ, ਅਸੀਂ ਬੜਾ ਕੁਛ ਸਾਨੂੰ ਨਾ ਹੀਰ ਦਾ ਤਾਂ ਬਹੁਤ ਜ਼ਿਆਦਾ ਗਾਉਣ ਸਿਖਾਇਆ ਹੋਇਆ।
ਹੂੰ। ਅੱਛਾ।
ਗੱਲਾਂ ਬਾਤਾਂ ਕਰਦੇ ਰਹੇ ਜੀ। ਉਹ ਦੋ ਸਾਲਾਂ ਬਾਅਦ ਨਿਖੜ ਗਿਆ, ਅਸੀਂ ਗੱਭਰੂ ਹੋ ਗਏ।
ਹੂੰ।
ਜਦੋਂ ਗੱਭਰੂ ਹੋ ਗਏ ਫਿਰ ਜਿੱਥੇ ਕਿਤੇ ਖਾੜਾ ਲੱਗਿਆ ਕਰੀਏ ਅਸੀਂ ਉੱਥੇ ਜਾਇਆ ਕਰੀਏ।
ਹੂੰ।
ਗਾਉਣ ਵਾਲੇ ਕਲੀਆਂ ਵੀ ਲਾਉਂਦੇ, ਵਾਰਤਾ ਵੀ ਸੁਣਾਉਂਦੇ, ਵਿੱਚ ਚੁਟਕਲੇ ਵੀ ਸੁਣਾਉਂਦੇ।
ਹੂੰ।
ਅਸੀਂ ਸੁਣਦੇ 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 ਹੌਲੀ ਹੌਲੀ ਫਿਰ ਸਾਡਾ ਆਪਦਾ ਦਿਮਾਗ ਕੰਮ ਕਰਨ ਲੱਗ ਗਿਆ।
ਹੂੰ।
ਫਿਰ ਜਦੋਂ ਹੋਰ ਤਕੜੇ ਹੋ ਗਏ, ਫਿਰ ਸਾਡੇ ਪਿੰਡ ਗਿੱਧਾ ਪੈਂਦਾ ਹੁੰਦਾ, ਗਿੱਧੇ ਦਾ ਸ਼ੌਂਕ ਹੋ ਗਿਆ।
ਹੂੰ।
ਗਿੱਧੇ ਦਾ ਸ਼ੌਂਕ ਹੋਇਆ, ਫਿਰ ਅਸੀਂ ਗਿੱਧੇ 'ਚ ਵੀ ਜਾਣ ਲੱਗ ਗਏ।
ਹੂੰ।
ਗਿੱਧੇ ਦੇ ਵਿੱਚ ਜਾਣ ਲੱਗ ਗਏ, ਬੋਲੀਆਂ ਵੀ ਪਾਈਆਂ ਸੀ ਨੂੰਹ ਸਹੁਰੇ ਦੀਆਂ, ਜੀਜੇ ਸਾਲੀ ਦੀਆਂ, ਬੇਗੋ ਨਾਰ ਦੀਆਂ, ਸੁੱਚੇ ਦੀਆਂ, ਰੰਗੀਆਂ ਵਾਲੇ ਦੀਆਂ, ਚਾਹ ਫੀਮ ਦੀਆਂ, ਨਰਮੇ ਪਕਾ ਦੀਆਂ।
ਹੂੰ। ਹੂੰ। ਹੂੰ।
ਫਿਰ ਇੱਥੋਂ ਕੀ ਕਾਰਨ ਹੋਇਆ, ਅਸੀਂ ਹਰੀਗੜ੍ਹ ਖੇਤੀ ਕਰ ਲਈ।
ਅੱਛਾ।
ਹਰੀਗੜ੍ਹ ਗਿੱਧਾ ਨਹੀਂ ਸੀ ਪੈਂਦਾ ਹੁੰਦਾ।
ਅੱਛਾ।
ਜਦੋਂ ਅਸੀਂ ਉੱਥੇ ਜਾ ਕੇ ਮੈਂ ਬੋਲੀਆਂ ਬਾਲੀਆਂ ਦਾ ਖਿਆਲ ਛੱਡ ਗਿਆ।
ਹੂੰ।
ਫਿਰ ਮੈਨੂੰ ਇਹ ਕਲੀਆਂ ਦਾ ਤੇ ਇਹਨਾਂ ਗੱਲਾਂ ਦਾ ਖਿਆਲ ਰਹਿ ਗਿਆ, ਬੋਲੀ ਤਾਂ ਫਿਰ ਮੈਂ ਸਾਰੀਆਂ ਭੁੱਲ ਭੁੱਲ ਗਿਆ, ਕਿਉਂ ਜਦੋਂ ਉੱਥੇ ਪਾਉਂਦੇ ਨਹੀਂ ਸੀ।
ਅੱਛਾ। ਜਿਹੜੀਆਂ ਤੁਸੀਂ ਚਾਹ ਫੀਮ ਵਾਲੀਆਂ ਦੱਸੀਆਂ, ਇਹ ਵਾਲੀਆਂ ਉ- ਉਦੋਂ ਕਹਿੰਦੇ ਪ੍ਰਚਲਿਤ ਸੀਗੀਆਂ, ਯਾਦ ਆ ਕੋਈ ਚਾਹ ਫੀਮ ਵਾਲੀਆਂ ਚੋਂ?
ਹਾਂ,
ਕੋਈ ਇੱਕ ਅੱਧੀ ਵੀ ਨਹੀਂ ਯਾਦ?
ਬਸ ਇੱਕ ਦੋ ਕੁ ਯਾਦ ਨੇ।
ਇੱਕ ਦੋ ਕੁ ਤਾਂ ਫਿਰ ਸੁਣਾਈ ਦਿਓ।
ਕਹਿੰਦਾ ਚਾਹ ਤੇ ਫੀਮ ਦੀ ਸੁਣੋ ਵਾਰਤਾ, ਸੋਨੂੰ ਦੱਸੂ ਮੈਂ ਸਾਰੀ।
ਹੂੰ।
ਬੈਲ ਬੈਲ ਜਿਨ੍ਹਾਂ ਨੂੰ ਲਾਗੇ ਯਾਰੋ ਨਾ, ਸੋਨੂੰ ਦੱਸੂ ਸਮਝਾ ਕੇ।
ਹੂੰ।
ਹੁਣ ਭੁੱਲ ਗਏ ਨਾ।
ਹਾਂ।
ਚਾਹ ਤੇ ਫੀਮ ਦੀ ਸੁਣੋ ਵਾਰਤਾ, ਸੋਨੂੰ ਦੱਸੂ ਸਮਝਾ ਕੇ, ਬੈਲ ਜਿਨ੍ਹਾਂ ਨੂੰ ਲਾਗੇ ਯਾਰੋ ਆਗੇ ਧਰੋ ਲਿਖਾ ਕੇ, ਖਾਦੇ ਬਾਝ ਨਹੀਂ ਸਰਦਾ ਇਸ ਨੂੰ ਦੇਖ ਲਿਆ ਪਰਤਿਆ ਕੇ। ਕਈ ਤਾਂ ਐਵੇਂ ਮੁਕਤ ਖਾਮ ਦੇ ਕੋਲ ਜਿਨ੍ਹਾਂ ਦੇ ਜਾ ਕੇ, ਕਈ ਲਿਆਉਂਦੇ ਨੇ ਮੁੱਲ ਚੰਦਰੀ ਨੂੰ ਦਸਾਂ ਨਹੁੰਆਂ ਦੀ ਕਾਰ ਕਮਾ ਕੇ। ਕਹਿੰਦਾ ਲਿਖੀਆਂ ਨੇ ਲੇਖ ਦੀਆਂ ਓਏ ਭੋਗ ਲੈ ਮਨਾ ਚਿੱਤ ਲਾ ਕੇ, ਲਿਖੀਆਂ ਨੇ ਲੇਖ ਦੀਆਂ। ਕਈ ਤਾਂ ਕਹਿੰਦਾ ਖਾਤਰ ਚਾਹ ਤੇ ਫੀਮ ਦੀ ਵੇਚ ਜਾਂਦੇ ਨੇ ਘਰਾਂ ਦੇ ਭਾਂਡੇ, ਕਈ ਤਾਂ ਅਮਲੀ ਚੱਕ ਲਿਆਉਂਦੇ ਨੇ ਰਾਤ ਨੂੰ ਟਾਂਡੇ। ਟੁੱਕ ਦਾ ਫਿਕਰ ਪਿਆ ਓਏ ਕਿੱਥੇ ਭਾਲਦਾ ਤੜਕਵੇਂ ਆਂਡੇ, ਟੁੱਕ ਦਾ ਫਿਕਰ ਪਿਆ। ਟੁੱਕ ਦਾ ਫਿਕਰ ਨਾ ਰੱਖਦਾ ਅਮਲੀ, ਨਾ ਮੌਕੇ ਸਿਰ ਕਾਣਾ, ਨਸ਼ੇ ਚੜਿਆ ਤੋਂ ਬੜਕਾਂ ਮਾਰਦਾ, ਬੰਨ ਕੇ ਤੋਰ ਦੂੰ ਲਾਣਾ, ਪਾਟੇ ਜੇ ਕੱਪੜੇ ਦਾ ਲਾਈ ਫਿਰੇ ਸਰਾਣਾ, ਹੋ ਗਿਆ ਦੋ ਵਰਗਾ ਓਏ ਰੀਸ ਕਰੇ ਨਾ ਠਾਣਾ, ਹੋ ਗਿਆ ਦੋ ਵਰਗਾ।
ਦੋ ਵਾਰ ਇਹ ਬਾਹਲੀਆਂ ਮਸ਼ਹੂਰ ਸੀ ਕਹਿੰਦੇ ਹਨਾ?
ਹਾਂ, ਬਹੁਤ ਮਸ਼ਹੂਰ ਸੀ ਇਹ।
ਬਾਹਲੀਆਂ ਮਸ਼ਹੂਰ ਸੀ ਇਹ, ਹੁਣ ਮਿਲਦੀਆਂ ਵੀ ਨਹੀਂ ਯਾਰ ਕਿਤੋਂ।
ਇਹ ਮਿਲਦੀਆਂ ਨਹੀਂ ਕਿਤੋਂ, ਨਾ ਹੀ ਹੁਣੇ ਛੇਤੀ ਯਾਦ ਆਉਣਾ।
ਚਿੱਠੀਆਂ 'ਚ ਹੀ ਸੀ ਇਹ ਉਹਨਾਂ ਵਰਗਿਆਂ 'ਚ।
ਹਾਂ, ਚਿੱਠਾ ਹੀ ਸੀ ਇਹ।
ਖਤਮ ਹੋ ਗਏ ਉਹ, ਜਿਹਦੇ
ਹਾਂ
ਖਤਮ ਹੋ ਗਏ।
ਕੋਲ ਹੈਗੇ ਨੇ ਉਹ ਦਿੰਦੇ ਨਹੀਂ ਹੈਗੇ, ਨਵੇਂ ਆਉਂਦੇ ਨਹੀਂ ਹੈਗੇ।
ਹਾਂ, ਉਹਦੇ ਨੇ ਹੈਗੇ, ਨਵੇਂ ਆਉਂਦੇ ਨਹੀਂ। ਅੱਗੇ
ਅੱਗੇ ਫਿਰ ਉਸ ਤੋਂ ਬਾਅਦ ਹੀ।
ਉਸ ਤੋਂ ਬਾਅਦ ਫਿਰ ਅਸੀਂ ਕਹਿੰਦੇ ਕੁੰਦੇ ਰਹੇ, ਆਪ ਤਾਂ ਸਿੱਖਦੇ ਰਹੇ, ਜਿਹੜੀਆਂ ਚੀਜ਼ਾਂ ਸੁਣੀ ਗਏ ਸਾਥੋਂ ਕਿਸੇ ਨੇ ਲਈਆਂ ਨਾ।
ਹੂੰ। ਹੂੰ।
ਫਿਰ ਹੌਲੀ ਹੌਲੀ ਅਸੀਂ ਆਮ ਜਿੱਥੇ ਕਿਤੇ ਬਹਿ ਜਾਂਦੇ ਮੇਰੇ ਹਾਣੀ, ਉਹ ਕਹਿੰਦੇ ਵੀ ਯਾਰ ਸਾਨੂੰ ਸੁਣਾ, ਦਸ ਕਲੀਆਂ ਸੁਣਾ ਦੇ, ਸਾਨੂੰ ਡੋਲੀ ਕੋਲੋਂ ਸੁਣਾ ਦੇ, ਸਾਨੂੰ ਉੱਥੋਂ ਖੇੜਿਆਂ ਚੋਂ ਸੁਣਾ ਦੇ, ਜਦੋਂ ਸੈਦਾ ਹੀਰ ਨੂੰ ਵਿਆਹ ਕੇ ਲੈ ਗਿਆ ਸੀ, ਜਦੋਂ ਰਾਂਝਾ ਭਰਜਾਈਆਂ ਨਾਲ ਲੜ ਕੇ ਆਇਆ ਯਾਰ ਉੱਥੋਂ ਸੁਣਾ ਦੇ, ਜਾਂ ਪੂਰਨ ਭਗਤ ਵਾਲੀ ਕਹਾਣੀ ਸੁਣਾ ਦੇ, ਜਾਂ ਕੌਲਾਂ ਵਾਲੀ ਸੁਣਾ ਦੇ।
ਹੂੰ। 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 ਹੂੰ।
ਤੇ ਅਸੀਂ ਫਿਰ ਉਹ ਸੁਣਾਉਂਦੇ ਸੁਣਾਉਂਦੇ ਰਹੇ। ਹੁਣ ਵੀ ਅਸੀਂ ਆਹ ਥੋੜ੍ਹਾ ਜਿਹਾ ਬੋਲ ਜਿਹਾ ਖਰਾਬ ਹੋ ਗਿਆ, ਕੁਛ ਬੰਦੇ ਗੁਜ਼ਰ ਗਏ ਮੇਰੇ ਹਾਣੀ, ਜਿਹੜੇ ਬੰਦੇ ਸੀ ਨਾ ਕਈ ਗੁਜ਼ਰ ਗਏ। ਅਸੀਂ ਉੱਥੇ ਡੇਰੇ, ਸਾਡੇ ਡੇਰੇ ਬਾਗ 'ਚ ਨਾ, ਉੱਥੇ ਫਿਰ ਕਲੀਆਂ ਦਾ ਬੈੱਡ ਲਾ ਲੈਂਦੇ, ਤੇ ਉੱਥੇ ਫਿਰ ਕਲੀਆਂ ਕੁਲੀਆਂ ਅਸੀਂ ਲਾਈਆਂ ਦੇ ਪੰਜ ਸੱਤ ਸੁਣਾਉਣੀਆਂ।
ਹੂੰ। ਹੂੰ।
ਫਿਰ ਅਸੀਂ ਗੁਰਦੁਆਰੇ 'ਚ ਮੁੰਡਾ ਨਾਈਆਂ ਦਾ ਇੱਕ ਰਾਜਾ ਦਾ ਹੁੰਦਾ ਸਾਡੇ ਪਿੰਡ ਦਾ ਕਪੂਰਾ, ਮੈਂ ਸਾਲ ਭਰ ਉਹਦੇ ਕੋਲੇ ਆਉਂਦਾ, ਉਹ ਵੀ ਬਹੁਤ ਕੁਝ ਜਾਣਦਾ ਸੀ।
ਹੂੰ। ਹੂੰ।
ਅਸੀਂ ਦੋਨੇ ਜਾਣੇ ਆਪਦਾ ਮਨ ਪਰਚਾਵਾ ਹੌਲੀ ਹੌਲੀ ਗੁਰਦੁਆਰੇ 'ਚ ਕਰ ਲੈਂਦੇ।
ਹੂੰ।
ਕਰਕੇ ਤੇ ਉਦੋਂ ਬਾਅਦ ਭਾਈ ਚੱਲ ਫਿਰ ਹੁਣ ਆਹ ਵੇਲਾ ਆ ਗਿਆ, ਹੁਣ ਤੁਹਾਡੇ ਨਾਲ ਵਾਹ ਪੈ ਗਿਆ।
ਹੁਣ ਸਾਰੀ ਦੁਨੀਆ ਕੋਲੇ ਜਾਣਗੀਆਂ।
ਹਾਂ।
ਹਾਂ।